ਸੰਸਰ ਅੰਮ੍ਰਿਤਪੁਰ ਅੰਮਰ ਸਰ ਦਾ ਜਿਹੜਾ ਵੀ ਰਹਿਣ ਵਾਲਾ ਆ ਜੀ ਤੋਂ ਆ ਜਾ ਉਹਦੇ ਲਈ ਦਰਬਾਰ ਸਾਹਿਬ ਚ ਮੱਥਾ ਟੇਕਣਾ ਦਰਬਾਰ ਸਾਹਿਬ ਚ ਲਾਣਾ ਸਭ ਤੋਂ ਵੱਡੀ ਆਨਰ ਹੈ ਜੀ ਤੋਂ ਅੱਜ ਜਦੋਂ ਵੀ ਅੰਮ੍ਰਿਤ ਸਰ ਚ ਹੁੰਨੇ ਆ ਦਰਬਾਰ ਸਾਹਿਬ ਜ਼ਰੂਰ ਆਈਦਾ ਆ ਦਰਬਾਰ ਸਾਹਿਬ ਮੱਥਾ ਟੇਕ ਕੇ ਸੰਤ ਜੀ ਸਾਹਿਬ ਬੀਤੇ ਦਿਨਾਂ ਤੋਂ ਕਾਫੀ ਧਮਕੀਆਂ ਦੇਣੀਆਂ ਈਮੇਲ ਰਾਹੀਂ ਆ ਰਹੀਆਂ ਨੇ ਕਿਵੇਂ ਵੇਖਦੇ ਹੋ ਚੀਜ਼ ਮਾਈਕ ਥੱਲੇ ਕਰ ਦਿਓ ਤੇ ਤਾਂ ਕਰ ਦੇ ਦੇਖੋ ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟਾਕਲ ਕਰਨਾ ਉਹਨਾਂ ਨੂੰ ਅਸੀਂ ਕੰਮ ਕਰਨ ਲਈਏ ਲੇਕਿਨ ਇਹ ਧਰਮ ਦਾ ਘਰ ਹੈ ਖੁੱਲਾ ਘਰ ਹੈ ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ ਔਰ ਜਿਹੜਾ ਵੀ ਭੇਜ ਰਿਹਾ ਸਭ ਤੋਂ ਪਹਿਲਾਂ ਤੁਹਾਨੂੰ ਸ਼ਰਮਾਣੀ ਚਾਹੀਦੀ ਆ ਉੱਤੇ ਰੱਬ ਭਗਵਾਨ ਦੇਖ ਹੀ ਰਿਹਾ ਤੇ ਦੂਸਰੀ ਇਹੋ ਜੀ ਗੱਲ ਹੋਣੀ ਨਹੀਂ ਚਾਹੀਦੀ ਖਾਸ ਤੌਰ ਤੇ ਜਿਹਨੀਆਂ ਡਿਲੀਜੈਂਟ ਪਲੇਸਸ ਨੇ ਮੈਂ ਨਾ ਉਹਨਾਂ ਦੇ ਕੋਈ ਪੋਲਿਟਿਕਸ ਨਹੀਂ ਲੇਕਿਨ ਮੈਨੂੰ ਤੁਹ ਲੱਗਦਾ ਨਹੀਂ ਆ ਆਈਟੀ ਫੇਲ ਹੁੰਦੀ ਨਜ਼ਰ ਆ ਰਹੀ ਕਿ ਪਤਾ ਨਹੀਂ ਲੱਗ ਪਾ ਰਿਹਾ ਲਗਾਤਾਰ 8 8 8 ਤੋਂ 9 ਮਿਲਾ ਆ ਗਈਆਂ ਜੀ ਹੁਣ ਤੱਕ ਮਾਈਕ ਉੱਤੇ ਦੇਖੋ ਇਹ ਕੰਪਲੈਕਸ ਚੀਜ਼ ਹੈ ਇਸ ਵੇਲੇ ਸੋਸ਼ਲ ਮੀਡੀਆ ਆਈਟੀ ਆਪਾਂ ਜਿਹੜਾ ਆਈਟੀ ਰੈਵਿਊਲੂਸ਼ਨ ਕਹਿੰਦੇ ਆ ਬਹੁਤ ਅੱਗੇ ਨਿਕਲ ਗਿਆ ਆ ਲੇਕਿਨ ਉਹਦੀਆਂ ਕਾਊਂਟਰ ਮੀਜਰਸ ਵੀ ਬਹੁਤ ਕੰਪਨੀਆਂ ਦੁਨੀਆ ਦੀਆਂ ਅੱਗੇ ਨਿਕਲ ਗਈਆਂ ਨੇ ਔਰ ਖਾਸ ਤੌਰ ਤੇ ਅਸੀਂ ਇੰਡੀਆ ਚ ਪੰਜਾਬ ਚ ਆਈਟੀ ਰੈਵਿਊਲੂਸ਼ਨ ਲਿਆਉਣਾ ਚਾਹੁੰਦੇ ਆ ਕਿਉਂਕਿ ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ ਇਸ ਕਰਕੇ ਤੇ ਕਮੈਂਟ ਕਰਨਾ ਠੀਕ ਨਹੀਂ ਹੈ ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ ਕੁਝ ਸ਼ੇਰ ਪਹਿਲਾਂ ਪੜਿਆ ਸੀਗਾ ਕਿ ਕੁਝ ਸੂਤਰ ਫੜੇ ਨੇ ਲੇਕਿਨ ਹਾਲੇ ਤੱਕ ਇਹ ਚੱਲ ਰਹੀ ਆ ਇਹਦੀ ਅਚੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ ਇਹ ਗੱਲ ਬਹੁਤ ਗਲਤ ਹੈ ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ ਐ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਕੰਮ ਹੈ ਤੁਸੀਂ ਆਪਣੇ ਪੱਧਰ ਤੇ ਗੱਲ ਕਰੋਗੇ ਉੱਪਰ ਪ੍ਰਾਈਮ ਮਿੰਿਸਟਰ ਸਾਹਿਬ ਨਾਲ ਗੱਲ ਕਰੋਗੇ ਨਹੀਂ ਦੇਖੋ ਸਾਰਿਆਂ ਨੂੰ ਪਤਾ ਹੈਗਾ ਜੀ ਮੇਰੇ ਪੱਧਰ ਤੇ ਤੁਹਾਡੇ ਥਰੂ ਜੋ ਵੀ ਗੱਲ ਐ ਮੈਂ ਕਹੀ ਆ ਅੱਗੇ ਜਿਹੜਾ ਵੀ ਜਿੱਥੇ ਮੁਲਾਕਾਤ ਹੋਏਗੀ ਕਈਆਂ ਹੋਰ ਕੰਟੈਕਸਟ ਹੁੰਦੀ ਆ ਜਰੂਰ ਡੈਫੀਨੇਟਲੀ ਮੈਂਸ਼ਨ ਕਰਾਂਗਾ ਲੇਕਿਨ ਤੁਹਾਡੇ ਥਰੂ ਮੇਰੀ ਆਵਾਜ਼ ਜਿਹੜੇ ਭੇਜਦੇ ਨੇ ਉਹ ਵੀ ਸੁਣ ਰਹੇ ਨੇ ਇਹੋ ਜੀ ਗਲਤ ਗੱਲ ਕਰਨੀ ਨਹੀਂ ਚਾਹੀਦੀ ਲੱਗਦਾ ਕਿ ਸਿਆਸਤ ਤੋਂ ਉੱਤੇ ਉੱਠ ਕੇ ਜਿਹੜਾ ਗੁਰੂ ਘਰ ਨੂੰ ਲੈ ਕੇ ਆਵਾਜ਼ ਚੱਕਣੀ ਚਾਹੀਦੀ ਆ ਕਿਉਂਕਿ ਜਿਹੜੇ ਵੀ ਦੋਸ਼ ਨੇ ਕਾਰਵਾਈ ਹੋਣੀ ਚਾਹੀਦੀ ਆ ਬਿਲਕੁਲ ਗੁਰੂ ਘਰ ਦੇ ਕਿਸੇ ਵੀ ਗੁਰੂ ਘਰ ਦੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ ਜੀ ਸਤੂ ਸਰ ਲੱਗਦਾ ਹੈ ਯੂਐਸ ਨਾਲ ਉਹ ਸਾਨੂੰ ਪਿਆਰ ਨਾਲ ਔਰ ਫਲਾਈਟ ਜੀਆਂ ਨਵੀਆਂ ਚਲਣੀਆਂ ਚਾਹੀਦੀਆਂ ਨੇ ਕਿਉਂਕਿ ਕਾਫੀ ਸਮਾਂ ਹੋ ਗਿਆ ਜੀ ਫਲਾਈਟਸ ਨਹੀਂ ਆ ਪਾ ਰਹੀਆਂ ਦੇਖੋ ਆ ਇਲੈਕਸ਼ਨਾਂ ਦੇ ਦੌਰ ਵੀ ਇਹ ਗੱਲ ਹੋਈ ਕੱਲੇ ਯੂਐਸ ਨਾਲ ਨਹੀਂ ਸਾਡੇ ਅਰਬਨ ਤੇ ਰੂਰਲ ਚ ਇਨਕਮ ਜਨਰੇਸ਼ਨ ਵਧਣੀ ਚਾਹੀਦੀ ਆ ਔਰ ਇਹ ਜਿਤਨਾ ਆਪਾਂ ਕਹਿੰਦੇ ਆ ਅੰਗਰੇਜ਼ੀ ਚ ਲੋ ਹੈਂਗਿੰਗ ਫਰੂਟ ਆ ਮੈਂ ਉਹ ਵੀ ਕਿਹਾ ਕਿ ਕਈ ਚੀਜ਼ਾਂ ਜਿਸ ਤਰ੍ਹਾਂ ਸਾਡੇ ਇੱਥੇ ਬੜੀਆਂ ਪੁਰਾਣੀਆਂ ਮਸ਼ਹੂਰ ਪਾਪੜ ਵੜੀਆਂ ਮਸ਼ਹੂਰ ਨੇ ਮੈਂ ਜਦੋਂ ਵੀ ਅਮਰੀਕਾ ਗਿਆ ਇੱਥੋਂ ਅਮ੍ਰਿਤਸਰ ਤੋਂ ਪਾਪੜ ਲੈ ਕੇ ਗਿਆ ਜਿੰਨੂੰ ਵੀ ਦਿੱਤਾ ਪੰਜਾਬੀ ਨੂੰ ਬੜਾ ਖੁਸ਼ ਹੋਇਆ ਦੇਖੋ ਉਹਦੀ ਪੈਕੇਜਿੰਗ ਕਿਤੇ ਇੰਪਰੂਵ ਹੋ ਸਕਦੀ ਹੈ ਤੇ ਇੱਕ ਬ੍ਰਾਂਡ ਬਣ ਸਕਦਾ ਪ੍ਰੋਡਕਟ ਆ ਬੰਦੇ ਦਾ ਭਾਰਤ ਭਰ ਚ ਇਹੋ ਜੀਆਂ ਕਈ ਸਕੀਮਾਂ ਨੇ ਇਹ ਸਕੀਮਾਂ ਅਸੀਂ ਅਮਰitsar ਲਈ ਕਿਉਂ ਨਹੀਂ ਯੂਟਲਾਈਜ਼ ਕਰਦੇ ਜਿਨ੍ਹਾਂ ਲਈ ਇਹ ਰਿਸਪੌਂਸਿਬਿਲਟੀ ਹੈ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਦਾ ਸਭ ਤੋਂ ਪਹਿਲਾ ਫਰਜ਼ ਬਣਦਾ ਆ ਕਿ ਇੱਥੋਂ ਦੀਆਂ ਇਨਕਮ ਜਨਰੇਸ਼ਨ ਹੋਵੇ ਹੁਣ ਦੇਖੋ ਅਸੀਂ ਐਗਰੀਕਲਚਰ ਦੀ ਵੀ ਗੱਲ ਕੀਤੀ ਸੀ ਜੀ ਮੈਂ ਉਦੋਂ ਕਿਹਾ ਸੀਗਾ ਕਿ ਯੂਏਈ ਸਾਊਦੀ ਅਰੇਬੀਆ ਆ ਜਿਹੜਾ ਪਠਾਨਕੋਟ ਦੀ ਲੀਚੀ ਗਈ ਹੈ ਜੀ ਇਹ ਕਿੱਥੇ ਗਈ ਹੈ ਏ ਵੇਜੇ ਗਈ ਹੈ ਤੇ ਉਹਨਾਂ ਦੀਆਂ ਫਾਰਮਰਸ ਦੀਆਂ ਇਨਕਮਾਂ ਵਧੀਆਂ ਤੇ ਸਾਡੇ ਇੱਥੋਂ ਦੀ ਪੱਥਰਨਾ ਕਿਉਂ ਨਹੀਂ ਜਾ ਸਕਦੀ ਤੁਹਾਨੂੰ ਪਤਾ ਇੱਥੋਂ ਦਾ ਜਿਹੜਾ ਫਲ ਹੈ ਸਬ ਤਾਈ ਦਾ ਇੱਥੇ ਵੈਜੀਟੇਬਲ ਗਰੋ ਹੋਦਾ ਹੈ ਪਰ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇੰਨੇ ਰੇਟ ਘਟ ਜਾਂਦੇ ਆ ਕਿ ਗੋਭੀ ਭਿੰਡੀ ਸਭ ਚੀਜ਼ਾਂ ਰੋਡਦੀਆਂ ਨੇ ਆ ਮਾਨਾਂ ਵਾਲੇ ਰਾਜਮਾ ਹੁੰਾਂਦੇ ਨੇ ਰਾਜਮਾ ਸਿਰਫ ਇੱਥੋਂ ਤੱਕ ਕਿਉਂ ਬਾਹਰ ਔਰ ਉਹਦੇ ਨਾਲ ਫੂਡ ਪ੍ਰੋਸੈਸਿੰਗ ਪਲਾਂਟਸ ਵੀ ਬਣ ਸਕਦੇ ਆ ਬੇਕਡ ਬੀਨਸ ਮਸ਼ਹੂਰ ਨੇ ਜੀ ਕਈ ਇੰਟਰਨੈਸ਼ਨਲ ਕੰਪਨੀਆਂ ਇਹਨਾਂ ਨੂੰ ਲੈ ਸਕਦੀਆਂ ਲੇਕਿਨ ਸੰਤੋਖ ਸਾਹਿਬ ਜਦ ਤੱਕ ਫਲਾਈਟਸ ਨਹੀਂ ਚੱਲਣਗੀਆਂ ਉਨੀ ਦੇਰ ਤੱਕ ਕਿਸ ਤਰ੍ਹਾਂ ਆਪਾਂ ਇਹ ਪੇਜ ਪਾਵਾਂਗੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਦੇਖੋ ਰਾਜਾਸਥਾਨ ਸੀ 에어ਪੋਰਟ ਬੜਾ ਪੁਰਾਣਾ ਇਤਿਹਾਸਿਕ ਇੰਟਰਨੈਸ਼ਨਲ 에어ਪੋਰਟ ਹੈ ਤੇ ਇੱਥੋਂ ਦੇ 에어ਪੋਰਟ ਨੂੰ ਪ੍ਰਾਈਵੇਟਾਈਜ਼ ਕਰਨਾ ਇੰਪੋਰਟੈਂਟ ਹੈ ਇਹ ਐਵੇਂ ਲੋਕਾਂ ਨੂੰ ਗੁੰਮਰਾਹ ਕਰਨਾ ਕਲੀ ਆ ਗੱਲ ਕਹਿ ਦੇਣੀ ਹੁਣ ਬਾਕੀ ਦੇ 에어ਪੋਰਟ ਦੇਖ ਲੋ ਦਿੱਲੀ ਦਾ ਦੇਖ ਲੋ ਮੁੰਬਈ ਦਾ ਦੇਖ ਲੋ ਅਹਮਦਾਬਾਦ ਦਾ ਦੇਖ ਲੋ ਲਖਨਊ ਦਾ ਦੇਖ ਲੋ ਜਿੱਥੇ ਜਿੱਥੇ ਪ੍ਰਾਈਵੇਟਾਈਜ਼ ਹੋਇਆ ਉੱਥੇ ਦੀ 에어ਪੋਰਟ ਸਕਸੈਸਫੁਲ ਹੋ ਗਈਆ ਔਰ ਇਥੇ ਕਈ ਫਲਾਈਟਸ ਆਣਾ ਚਾਹਦੀਆਂ ਨੇ ਆਣਗੇ ਸਾਡੇ ਭਰਾਵਾਂ ਪੈਣਾ ਨੂੰ ਹੀ ਸੁੱਖ ਮਿਲੇਗਾ ਦੇਖੋ ਕਿੰਨਾ ਸਾਡਾ ਡਾਂਸ ਪੂਰਾ ਬਾਹਰ ਬੈਠਾ ਜਿਹੜਾ ਸਿੱਧਾ ਅੰਮ੍ਰਿਤਸਰ ਆਸਾ ਦਾ ਦਿੱਲੀ ਦੀ ਪ੍ਰੇਸ਼ਾਨੀ ਉਹਨਾਂ ਨੂੰ ਝੇਲਣੀ ਨਹੀਂ ਪਊਗੀ ਲੇਕਿਨ ਇੰਟਰਗੇਟਿੰਗ ਚੈੱਕਪੋਸਟ ਵੀ ਖੁੱਲ ਪਾਰੀ ਦੀ ਜਿਹੜੀ ਬਾਰਡਰ ਤੇ ਬਣੀ ਆ ਕੀ ਲੱਗਦਾ ਨਹੀਂ ਕਿਉਂਕਿ ਅਫਗਾਨਿਸਤਾਨ ਦਾ ਵਾਇਆ ਦੁਬਈ ਤੋਂ ਤੇ ਰੂਪ ਪਹੁੰਚਦਾ ਰਿਹਾ ਕੀ ਲੱਗਦਾ ਜਿਓ ਇਜ਼ੀ ਹੋ ਸਕਦਾ ਜੇਕਰ ਇਰਕੋਲਚਰ ਦੇ ਵਿੱਚ ਦੇਖੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਭਾਈ ਪੈਸਾ ਕਿੱਥੇ ਹੈਗਾ ਪੈਸਾ ਸਾਊਦੀ ਅਰੇਬੀਆ 'ਚ ਹੈ ਯੂਏਈ 'ਚ ਹੈ ਸਾਡੇ ਉੱਥੇ ਜਾ ਕੇ ਕੰਮ ਕਰਦੇ ਆ ਪਾਕਿਸਤਾਨ ਜਾ ਕੇ ਤੇ ਨਹੀਂ ਕੰਮ ਕਰਦੇ ਅਗਰ ਸਾਡਾ ਪ੍ਰੋਡਕਟ ਅਮਰਿਤਸਰ ਦਾ ਉੱਥੇ ਪਹੁੰਚ ਜਾਏਗਾ ਤੇ ਪਾਕਿਸਤਾਨ ਦੀ ਹਿੰਮਤ ਹੈ ਕਿ ਆਪਣਾ ਬਾਰਡਰ ਨਾ ਖੋਲਣ ਹੂੰ ਤੁਸੀਂ ਤਾਂ ਸਮਝਦਾਰ ਆਦਮੀ ਹੋ ਤੇ ਇਸ ਕਰਕੇ ਫੋਕਸ ਸਾਨੂੰ ਸਰਟਨਲੀ ਮਿਡਲ ਈਸਟ ਤੇ ਬਾਹਰ ਦੀਆਂ ਜਿਹੜੀਆਂ ਦੇਸ਼ ਨੇ ਦੇਖੋ ਹੁਸ਼ਿਆਰਪੁਰ ਦੇ ਫਾਰਮਰ ਨੈਦਰਲੈਂਡਸ 25 ਏਕੜ ਦਾ ਗ੍ਰੀਨ ਫਾਰਮ ਉਹਨਾਂ ਨੇ ਬਣਾਇਆ ਬਹੁਤ ਸਫਲ ਨੇ ਸਾਰੇ ਯੂਰਪ ਨੂੰ ਸਪਲਾਈ ਕਰਦੇ ਆ ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਲਾਟਿਨ ਅਮਰੀਕਾ ਤੋਂ ਫਲ ਫਰੂਟ ਲੈ ਕੇ ਆਉਗੇ ਸਾਡੇ ਇੱਥੋਂ ਕਿਉਂ ਨਹੀਂ ਲੈ ਕੇ ਜਾਂਦੇ ਉਹਨਾਂ ਨੇ ਇਹੀ ਕਿਹਾ ਜੋ ਤੁਸੀਂ ਪੁੱਛ ਰਹੇ ਹੋ ਕਿ ਡਾਇਰੈਕਟ ਫਲਾਈਟ ਸ਼ੁਰੂ ਕਰਵਾ ਦਿਓ ਤੇ ਅਸੀਂ ਸੰਤੋਖ ਸਾਹਿਬ ਤੁਸੀਂ ਅੱਜ ਮੀਟਿੰਗ ਕੀਤੀ ਹੈ ਜੀ ਉੱਧਰ ਸ਼੍ਰੋਮਣੀ ਕਮੇਟੀ ਦਫ਼ਤਰ ਜਾਂ ਉੱਥੋਂ ਦਾ ਗਏ ਹੋ ਉਹਨਾਂ ਨਾਲ ਗੱਲਬਾਤ ਕੀਤੀ ਹੈ ਇਸ ਮੇਲ ਜਿਹੜੀਆਂ ਹੁੰਦੀਆਂ ਧਮਕੀਆਂ ਦੇਖੋ ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਵਰਸੀ ਦਾ ਮਹੀਨਾ ਆ ਮੈਂ ਤੇਜਾ ਸਿੰਘ ਸਮੁੰਦਰੀ ਹੌਲ ਗਿਆ ਲੇਕਿਨ ਮੈਂ ਇਹਦੇ ਤੇ ਮੁਲਾਕਾਤ ਨਹੀਂ ਕੀਤੀ ਦੇਖੋ ਜਿਹੜੀਆਂ ਕੰਸਰਨਡ ਅਥਾਰਟिटीज ਨੇ ਜੀ ਉਹਨਾਂ ਨੇ ਆਲਰੇਡੀ ਕੀਤੀ ਹੋਈ ਆ ਉਹਨਾਂ ਨੇ ਕੰਪਲੇਨਟ ਕੀਤੀ ਆ ਮੈਂ ਵਿੱਚ ਛਾਲ ਮਾਰ ਕੇ ਐਵੇਂ ਆਪਣੀ ਇੰਪੋਰਟੈਂਸ ਬਣਾਵਾ ਜਿਨ੍ਹਾਂ ਨੂੰ ਜਿਨ੍ਹਾਂ ਦੀ ਰਿਸਪੌਂਸਿਬਿਲਟੀ ਆ ਉਹਨਾਂ ਨੂੰ ਆਪਣੀ ਰਿਸਪੌਂਸਿਬਿਲਟੀ ਨਿਭਾਣੀ ਚਾਹੀਦੀ ਆ ਤੇ ਤੁਹਾਡੇ ਥਰੂ ਮੈਂ ਫੇਰ ਕਵਾਂਗਾ ਕਿ ਇਹੋ ਜੀ ਗੱਲ ਗਲਤ ਹੈ ਜਿਹੜਾ ਵੀ ਇਹੋ ਜੀਆਂ ਈਮੇਲਸ ਭੇਜ ਰਿਹਾ ਇਹ ਗਲਤ ਕੰਮ ਨਾ ਕਰੋ ਲੋਕਾਂ ਨਾਲ ਕੰਮ ਕਰੋ ਬਿਲਕੁਲ ਹੋਈ ਸੰਸਦਾਂ ਦੀ ਪਹਿਲੀ ਪਾਰਟੀ ਰਿਸਪੋਨਸੀਬਿਲਟੀ ਆ ਜਿੰਨਾ ਨਹੀਂ ਇਸ ਟਾਈਮ ਤੇ ਜਿਹੜੇ ਇਲੈਕਟਿਡ ਲੋਗ ਨੇ ਜਿਨ੍ਹਾਂ ਕੋ ਅਥਾਰਟੀ ਹੈ ਜਿਨ੍ਹਾਂ ਕੋ ਐਡਮਿਨਿਸਟ੍ਰੇਟਿਵ ਪਾਵਰ ਹੈ ਉਹਨਾਂ ਦੀ ਰਿਸਪੋਨਸੀਬਿਲਟੀ ਹੈ ਕਿ ਇਹਨੂੰ ਸਭ ਪਹਿਲੀ ਬਾਤ ਚੈਦਾ ਉਰਪਰ ਵਾਰਿਆ ਜੀ ਪਾਸਪੋਰਟ ਮੰਗੇ ਜਾ ਰਹੇ ਪਾਕਿਸਤਾਨ ਵਾਸਤੇ ਤੁਹਾਨੂੰ ਲੱਗਦਾ ਕਿ ਵੀਜ਼ਾ ਪ੍ਰਣਾਲੀ ਈਜ਼ੀ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਦਰਸ਼ਨ ਕਰ ਪਰਣ ਸਾਰੇ ਲੋਕ ਜੀਪੀਸੀ ਨੇ ਦੋਨਾਂ ਸਰਕਾਰਾਂ ਨੂੰ ਅਪੀਲ ਵੀ ਕੀਤੀ ਹੈ ਦੋਨਾਂ ਦੇਸ਼ਾਂ ਨੇ ਦੇਖੋ ਇਹ ਆਲਰੇਡੀ ਅਪੀਲ ਚੱਲੀ ਗਈ ਆ ਰਿਸਪੋਨਸਿਬਲ ਅਥਾਰਟੀ ਇਹਦੇ ਤੇ ਜ਼ਰੂਰ ਕੰਸੀਡਰ ਕਰਨਗੇ ਕਿਸੇ ਦਾ ਇੰਜ ਇਜੈਕਟਿਵ ਨਹੀਂ ਆ ਕਿ ਡਿਨਾਏ ਹੋਵੇ ਲੇਕਿਨ ਸਿਚੁਏਸ਼ਨ ਦੇਖਣੀ ਪੈਂਦੀ ਆ ਸੋ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ ਤੇ ਮੇਰਾ ਖਿਆਲ ਹੈ ਜਰੂਰ ਜੋ ਵੀ ਕਰ ਸਕਦੇ ਆ ਜਰੂਰ ਕਰਨ ਧੰਨਵਾਦ ਪੰਜਾਬ ਦੇ ਵਪਾਰੀ ਪਾਰਲੇ ਤੋਂ ਡਰ ਰਿਹਾ ਚੀਜ਼ਾਂ ਨਾਲ ਜਾਂਦੇ ਜੋ ਵਪਾਰੀ ਵਪਾਰੀ ਪਾਰਲੇ ਤੋਂ ਡਰ ਰਿਹਾ ਦੇਖੋ ਇਹ ਗੱਲ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਨੂੰ ਰਿਸਪੌਂਸਿਬਿਲਟੀ ਆ ਜਿਨ੍ਹਾਂ ਚੇਰ ਕ੍ਰਾਈਮ ਤੋਂ ਲਾਅਨ ਆਰਡਰ ਤੋਂ ਵਪਾਰੀ ਡਰੇਗਾ ਤੇ ਅਸੀਂ ਕਹਿੰਦੇ ਆ ਕਿ ਇੱਥੇ ਬਿਜ਼ਨਸ ਲੈ ਕੇ ਆਓ ਇੱਥੇ ਇਨਵੈਸਟਮੈਂਟ ਲੈ ਕੇ ਆਓ ਇਨਵੈਸਟਮੈਂਟ ਦਾ ਕਿੰਨਾ ਆਣੀਆ ਤੁਸੀਂ ਖੁਦ ਹੀ ਸੋਚੋ ਸੋ ਇਹਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ ਖਾਸ ਤੌਰ ਤੇ ਜਿਨ੍ਹਾਂ ਦੀ ਰਿਸਪੌਂਸਿਬਿਲਟੀ ਹੈ ਕਿ ਡਰ ਨਹੀਂ ਹੋਣਾ ਚਾਹੀਦਾ ਖਾਸ ਤੌਰ ਤੇ ਸਾਡੇ ਅੰਮ੍ਰਿਤਸਰ ਤੇ ਪੰਜਾਬ ਸਰਕਾਰ ਦਾ ਫੇਲਿਅਰ ਸਮਝੋ ਫੇਲਿਅਰ ਹੈ ਜੀ ਇਹਦੇ ਤੇ ਮੈਂ ਪੋਲੀਟੀਕਲ ਕਮੈਂਟ ਦਰਬਾਰ ਸਾਹਿਬ ਤੇ ਖੜਾ ਹੋ ਕੇ ਨਹੀਂ ਕਰਦਾ ਤੁਸੀਂ ਆਪ ਹੀ ਸਮਝ ਜਾਓ